ਇਹ ਤਸਵੀਰਾਂ ਪਟਿਆਲੇ ਦੀਆਂ ਨੇ, ਜਿੱਥੇ ਲੋਕ ਸਭਾ ਚੋਣਾਂ ਬਾਰੇ ਕਾਂਗਰਸ ਦੇ ਬਲਾਕ ਪ੍ਰਧਾਨਾਂ ਅਤੇ ਵਰਕਰਾਂ ਨੇ ਸਾਂਝੀ ਬੈਠਕ ਕਰਕੇ ਪਾਰਟੀ ਦੀ ਕਾਰਗੁਜ਼ਾਰੀ ਪ੍ਰਤੀ ਆਪੋ ਆਪਣੇ ਵਿਚਾਰ ਪੇਸ਼ ਕੀਤੇ। ਬਲਾਕ ਪ੍ਰਧਾਨਾਂ ਨੇ ਕਿਹਾ ਕਿ ਕਾਂਗਰਸ ਹਾਈ ਕਮਾਂਡ ਸਾਡੇ ਨਾਲ ਸਲਾਹ ਕਰਕੇ ਕੋਈ ਵੀ ਫੈਸਲਾ ਨਹੀਂ ਲੈਂਦੀ ਤੇ ਹੁਣ ਚਰਚਾਵਾਂ ਚੱਲ ਰਹੀਆਂ ਨੇ ਕਿ ਕਾਂਗਰਸ ਪਿਛਲੇ ਦਿਨੀ ਪਾਰਟੀ 'ਚ ਸ਼ਾਮਿਲ ਹੋਏ ਡਾਕਟਰ ਧਰਮਵੀਰ ਗਾਂਧੀ ਨੂੰ ਪਟਿਆਲੇ ਦੀ ਸੀਟ ਤੋਂ ਉਮੀਦਵਾਰ ਖੜਾ ਕਰਨਾ ਚਾਹੁੰਦੀ ਹੈ, ਜੋ ਕਿ ਬਿਲਕੁਲ ਗਲਤ ਹੈ। ਜਿਹੜੇ ਪਾਰਟੀ ਲਈ ਜੇਲ੍ਹਾਂ 'ਚ ਜਾਂਦੇ ਨੇ, ਪਰਚੇ ਸਹਿੰਦੇ ਨੇ ਤੇ ਦਿਨ ਰਾਤ ਕੰਮ ਕਰਦੇ ਨੇ, ਪਾਰਟੀ ਉਹਨਾਂ ਤੇ ਭਰੋਸਾ ਕਿਉਂ ਨਹੀਂ ਜਤਾਉਂਦੀ? ਕਿਉਂ ਨਹੀਂ ਕਿਸੇ ਬਲਾਕ ਪ੍ਰਧਾਨ ਨੂੰ ਟਿਕਟ ਦਿੱਤੀ ਜਾਂਦੀ? ਜੇਕਰ ਪਾਰਟੀ ਨੇ ਸਾਡੀ ਗੱਲ ਨਾ ਮੰਨੀ ਤਾਂ ਡਾਕਟਰ ਧਰਮਵੀਰ ਗਾਂਧੀ ਦਾ ਅਸੀਂ ਸਾਥ ਨਹੀਂ ਦੇਵਾਂਗੇ।
ਸਿਰਫ ਤੇ ਸਿਰਫ ਸਾਡੀ ਇੱਕੋ ਇੱਕ ਬੇਨਤੀ ਹੈ ਹਾਈ ਕਮਾਂਡ ਨੂੰ ਕਿ ਜਿਹੜਾ ਵੀ ਵਰਕਰ ਤੁਹਾਨੂੰ ਟਕਸਾਲੀ ਤੁਹਾਨੂੰ ਦਿਖਦਾ ਹੈ, ਬੂਥ ਲੈਵਲ ਦਾ ਬਲਾਕ ਪ੍ਰਧਾਨ, ਜ਼ਿਲ੍ਹਾ ਪਰਿਸ਼ਦ ਮੈਂਬਰ, ਕੋਈ ਕਮੇਟੀਆਂ ਦੇ ਮੈਂਬਰ ਤੁਹਾਨੂੰ ਕੋਈ ਦਿਖਦਾ, ਕਾਂਗਰਸ ਪਾਰਟੀ ਦੇ ਵਿੱਚ ਵਰਕਰਾਂ ਦੀ ਕੋਈ ਘਾਟ ਨਹੀਂ ਹੈਗੀ। ਲੀਡਰ ਉਦੋਂ ਬਣਦਾ ਜਿੱਦੋਂ ਆਪਣੇ ਹਲਕੇ ਦੀ ਨੁਮਾਇੰਦਗੀ ਕਰਦਾ ਹੈਗਾ। ਪਹਿਲਾਂ ਸਾਰੇ ਵਰਕਰ ਆਂਗੇ, ਅਸੀਂ ਸਾਰੇ ਵਰਕਰ ਹਾਂ, ਇੰਨਾ ਕੁ ਅਸੀਂ ਜੂਨੀਅਰ ਹੋਵਾਂਗੇ। ਭਾਈ ਸਾਹਿਬ ਬੈਠੇ ਨੇ, ਹੋਰ ਬੜੇ ਸਾਡੇ ਸੀਨੀਅਰ ਬੈਠੇ ਨੇ, ਇਹ ਸਾਡੇ ਸੀਨੀਅਰ ਨੇ, ਸਾਡਾ ਫਰਜ਼ ਬਣਦਾ ਹੈ ਵੀ ਹਾਂ ਇਹ ਸਾਡੇ ਸੀਨੀਅਰ ਸਾਡੇ ਹੈਗੇ ਨੇ, ਸੀਨੀਅਰ ਸੀਨੀਅਰ ਹੀ ਰਹੂਗਾ, ਜੂਨੀਅਰ ਜੂਨੀਅਰ ਹੀ ਰਹੇਗਾ। ਸੋ ਸਾਡੇ ਬੇਨਤੀ ਹੈ ਵੀ ਜਿਹਨੂੰ ਵੀ ਤੁਸੀਂ ਟਿਕਟ ਦਿਓ, ਬੜੀ ਨਾਪ ਤੋਲ ਕੇ ਸੋਚ ਸਮਝ ਕੇ, ਜਿਹੜਾ ਸਾਡਾ ਟਕਸਾਲੀ ਹੋਵੇ, ਜਿਹਦੀ ਕਾਂਗਰਸ ਨੂੰ ਦੇਣ ਹੈ ਔਰ ਕਾਂਗਰਸ ਵਾਸਤੇ ਕੰਮ ਕਰ ਰਿਹਾ ਹੈਗਾ। ਸੀਨੀਅਰਟੀ ਦੇਖੋ, ਜਿਹਨੂੰ ਮਰਜ਼ੀ ਦਿਓ, ਸਾਨੂੰ ਕੋਈ ਉਹ ਨਹੀਂ।
ਠੀਕ ਹੈ ਜੀ, ਗੱਲ ਇਹ ਵੀ ਸਾਨੂੰ ਇਹ ਲੀਡਰਸ਼ਿਪ ਕਿਵੇਂ ਬਾਹਰ ਆਏਗੀ ਜਦੋਂ ਸਾਡੇ ਅੰਦਰ ਉਤਸ਼ਾਹ ਹੀ ਨਹੀਂ ਹੈ ਕਿਸੇ ਗੱਲ ਪ੍ਰਤੀ। ਜੇ ਅੱਜ ਦੇਖੋ, ਜਿਹੜੇ ਪਟਿਆਲਾ ਦੇ ਵਿੱਚ ਪਿੱਛੇ ਮਹਾਰਾਜਾ ਸਾਹਿਬ ਦੇ ਜਾਣ ਦੇ ਨਾਲ, ਪਾਰਟੀ ਬਦਲਣ ਨਾਲ ਮਹਾਰਾਣੀ ਸਾਹਿਬ ਵੀ ਉਦੋਂ ਚਲੇ ਗਏ ਸੀ। ਆਪਾਂ ਇੱਕ ਤੌਰ ਤੇ ਦੇਖੀ 2 ਸਾਲ ਆਪਾਂ ਚਲੇ ਗਏ ਸਮਝਿਆ ਉਹਨੂੰ। ਤੇ ਉਹਦੇ ਬਾਅਦ ਜਿਨ੍ਹਾਂ ਲੋਕਾਂ ਨੇ ਪਾਰਟੀ ਨੂੰ ਬਚਾਇਆ, ਐਡਾ ਵੱਡਾ ਝਟਕਾ ਪਾਰਟੀ ਨੂੰ ਲੱਗਿਆ ਸੀਗਾ, ਪਾਰਟੀ ਨੂੰ ਜਿਨ੍ਹਾਂ ਲੀਡਰਾਂ ਨੇ ਬਚਾ ਕੇ ਰੱਖਿਆ, ਸਾਰਿਆਂ ਨੂੰ ਜੋੜ ਕੇ ਰੱਖਿਆ, ਅੱਜ ਸਾਡੀ ਪਾਰਟੀ ਕੋਈ ਕਮਜ਼ੋਰ ਨਹੀਂ ਹੈ ਪਟਿਆਲੇ ਜ਼ਿਲ੍ਹੇ 'ਚ। ਤਾਂ ਉਹਨਾਂ ਨੇ ਲੀਡਰਾਂ ਨੇ ਜਿਹਨਾਂ ਨੇ ਮਿਹਨਤ ਕੀਤੀ, ਘੱਟੋ ਘੱਟ ਉਹਨਾਂ ਦੀ ਸੁਣ। ਕਹਾਣੀ ਹੈ ਕਿ ਜੋ ਫੈਸਲਾ ਕਰਨਾ ਬੜੇ ਸੋਚ ਸਮਝ ਕੇ ਕਰੋ। ਜਿਵੇਂ ਕਿ ਦੱਸ ਕੇ ਗਏ ਨੇ, ਟਕਸਾਲੀ ਬੰਦਾ ਜਿਹੜਾ ਪਤਾ ਵੀ ਡਟ ਕੇ ਖੜਿਆ, ਸ਼ੁਰੂ ਤੋਂ ਖੜਿਆ ਕਰਕੇ, ਜਿਹਦੇ ਇਹਦੀ ਜਿਹੜੀ ਵਫਾਦਾਰੀ ਕੋਈ ਆਪਾਂ ਸ਼ੱਕ ਹੀ ਨਹੀਂ ਕਰ ਸਕਦੇ।
ਮੈਂ ਇਸ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਹਾਈ ਕਮਾਂਡ ਨੂੰ, ਸਾਡੇ ਕਿਸੇ ਪੁਰਾਣੇ ਟਕਸਾਲੀ ਵਧੀਆ ਲੀਡਰ ਨੂੰ ਇੱਥੇ ਟਿਕਟ ਦੇ ਕੇ ਪਟਿਆਲੇ ਤੋਂ ਨਵਾਜਿਆ ਜਾਵੇ।
ਮੀਡੀਆ ਦੇ ਵਿੱਚ ਸਾਡਾ ਬੜਾ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਗਾਂਧੀ ਦਾ ਅਸੀਂ ਵਿਰੋਧ ਕਰ ਰਹੇ ਹਾਂ। ਅਸੀਂ ਤਾਂ ਆਪਣਾ ਹੱਕ ਮੰਗ ਰਹੇ ਹਾਂ। ਜੇ ਹੱਕ ਮੰਗਣਾ ਗਲਤ ਹੈ, ਫਿਰ ਤਾਂ ਅਸੀਂ ਇਹ ਗਲਤੀ ਕਰਾਂਗੇ। ਜੇ ਅਸੀਂ ਆਪਣਾ ਹੱਕ ਹੀ ਨਹੀਂ ਮੰਗ ਸਕਦੇ, ਫਿਰ ਸਾਡੇ ਪਾਰਟੀ ਦੇ ਵਿੱਚ ਕੰਮ ਕਰਨ ਦਾ ਕੀ ਤੁਕ ਬਣਦਾ? ਜਦੋਂ ਸਰਕਾਰ ਓਪੋਜੀਸ਼ਨ ਦੇ ਵਿੱਚ ਹੁੰਦੀ ਹੈ, ਜਿੰਨੇ ਮੇਰੇ ਵਰਕਰ ਸਾਹਿਬਾਨ ਨੇ ਜਾਂ ਜਿੰਨੇ ਮੇਰੇ ਭਰਾ ਨੇ, ਚਾਹੇ ਕੋਈ ਕਾਉਂਸਲਰ ਹੈ, ਸਰਪੰਚ ਹੈ, ਬਲਾਕ ਸੰਮਤੀ ਮੈਂਬਰ ਹੈ, ਜ਼ਿਲ੍ਹਾ ਪਰਿਸ਼ਦ ਮੈਂਬਰ ਹੈ, ਜਾਂ ਕਈ ਬਲਾਕ ਪ੍ਰਧਾਨ ਨੇ, ਜਾਂ ਕੋਈ ਐਮਸੀ ਹੈ, ਜਾਂ ਕੋਈ ਮਿਊਨਿਸਪੈਲਿਟੀ ਦਾ ਪ੍ਰਧਾਨ ਹੈ, ਪਰਚੇ ਝੱਲਣ ਵਾਸਤੇ ਤਾਂ ਇਹ ਬੰਦੇ ਮੂਹਰੇ ਆ ਗਏ। ਜਦੋਂ ਟਿਕਟ ਦੇਣੀ ਹੈ, ਫਿਰ ਅਸੀਂ ਕੈਂਡੀਡੇਟ ਬਾਹਰੋਂ ਲੈ ਕੇ ਆਣਾ ਹੈ। ਕਿਸੇ ਮਰਜ਼ੀ ਟਿਕਟ ਦੇ ਦਿਓ। ਅਸੀਂ ਆਪਣੀ ਅਗਲੀ ਲੀਡਰਸ਼ਿਪ ਕਾਂਗਰਸ ਦੀ ਕਦੋਂ ਤਿਆਰ ਕਰਾਂਗੇ? ਕਿਉਂ ਅਸੀਂ ਦੂਜੇ ਦੇ ਮੂੰਹਾਂ ਕਨੀ ਤੱਕਦੇ ਹਾਂ? ਮੈਂ ਗਰੰਟੀ ਦਿੰਦਾ, ਇੱਕ ਬੂਥ ਤੇ ਬੈਠਣ ਵਾਲੇ ਪੋਲਿੰਗ ਏਜੰਟ ਨੂੰ ਲੋਕ ਸਭਾ ਦੀ ਟਿਕਟ ਦੇ ਦਿਓ, ਜੇ ਨਾ ਜਿੱਤਿਆ ਮੈਂ ਇਹ ਸਿਆਸਤ ਛੱਡ ਦਾਂਗਾ। ਵਰਕਰਾਂ ਪਿੱਛੇ ਹੌਸਲਾ ਤਾਂ ਕਰੋ, ਅਸੀਂ ਹੌਸਲਾ ਹੀ ਨਹੀਂ ਕਰਨ ਨੂੰ ਤਿਆਰ ਹੈਗੇ।
ਦੋਮਾਜਰਾ ਬਲਾਕ ਪ੍ਰਧਾਨ ਦਿਹਾਤੀ ਰਾਜਪੁਰਾ। ਮੈਂ ਘੱਟੋ ਘੱਟ 17-18 ਸਾਲ ਤੋਂ ਬਲਾਕ ਦਾ ਪ੍ਰਧਾਨ ਹਾਂ, ਕੰਟੀਨਿਊ ਚੱਲਦਾ ਰਿਹਾ। ਅੱਜ ਜਿਹੜੀ ਸਾਡੀ ਮੀਟਿੰਗ ਹੋਈ ਹੈ, ਇਹਦਾ ਮੇਨ ਮਕਸਦ ਇਹੀ ਹੈ ਵੀ ਕਿਸੇ ਨਵੇਂ ਬੰਦੇ ਨੂੰ ਟਿਕਟ ਨਾ ਦਿੱਤੀ ਜਾਏ। ਜੋ ਪਹਿਲਾਂ ਟਕਸਾਲੀ ਕਾ ਸਾਡੇ ਲੀਡਰ ਨੇ ਕਾਂਗਰਸੀ ਕੋਈ ਵੀ ਹੈ ਨਹੀਂ ਵਨ, ਉਹਨੂੰ ਟਿਕਟ ਦਿੱਤੀ ਜਾਏ। ਸਾਡੇ 4-5 ਬੰਦੇ ਜਿਨ੍ਹਾਂ ਅਪਲਾਈ ਕੀਤਾ, ਉਹਨਾਂ ਸਰਦਾਰ ਲਾਲ ਸਿੰਘ ਜੀ ਨੇ, ਸਾਡੇ ਬਹੁਤ ਸੀਨੀਅਰ ਨੇ, ਹਰਦਿਆਲ ਜੀ ਨੇ ਰਾਜਪੁਰੇ ਤੋਂ ਸਾਬਕਾ MLA, ਹੋਰ ਸਾਡੀ ਇੱਕ ਭੈਣ ਹੈ, ਉਹਨਾਂ ਨੇ ਅਪਲਾਈ ਕੀਤਾ। ਵੀ ਉਹਨਾਂ ਦੇ ਵਿੱਚੋਂ ਜਿਹਨੂੰ ਮਰਜ਼ੀ ਟਿਕਟ ਦੇ ਦਿਓ, ਅਸੀਂ ਪੂਰੇ ਡਟ ਕੇ ਸਾਰੇ ਪ੍ਰਧਾਨ।
ਨਵੇਂ ਬੰਦੇ ਕਿਹਨੂੰ ਟਿਕਟ ਨਹੀਂ ਦਿੱਤੀ ਜਾਂਦੀ?
ਡਾਕਟਰ ਗਾਂਧੀ ਜਿਹਨੇ ਨਵੇਂ ਬੰਦੇ ਨੂੰ ਜੁਆਇਨ ਕੀਤਾ, ਗਾਂਧੀ ਜੀ ਨੂੰ ਉਹਨਾਂ ਹੁਣ ਜੁਆਇਨ ਕੀਤਾ, ਠੀਕ ਹੈ, ਉਹਨਾਂ ਦਾ ਸਾਡੀ ਪਾਰਟੀ ਜੁਆਇਨ ਕੀਤੀ, ਉਹਨਾਂ ਨੂੰ ਜੀ ਆਇਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਬਲਦੇਵ ਜੀ, ਜੇ ਟਿਕਟ ਮਿਲ ਜਾਂਦੀ ਹੈ ਤਾਂ ਤੁਸੀਂ ਜੇ ਹਾਈ ਕਮਾਂਡ ਨੇ ਕਹਾ?
ਵਿਰੋਧ ਕਰਾਂਗੇ ਜੀ, ਬਿਲਕੁਲ। ਹਾਈ ਕਮਾਂਡ ਕੁਝ ਕਰੀ ਦੇ ਜਿਹੜੇ 20 ਸਾਲ ਤੋਂ ਤੱਪੜ ਵਿਛਾਰੇ ਨੇ, ਉਹ ਕਿੱਥੇ ਜਾਣਗੇ ਵਰਕਰ?
ਯਾਨੀ ਕਿ ਵਿਰੋਧ ਹੋਊਗਾ?
ਪੱਕਾ ਵਿਰੋਧ ਹੋਊਗਾ।
ਮਤਲਬ ਵਰਕਰ ਗਾਂਧੀ ਦੇ ਨਾਲ ਨਹੀਂ ਚੱਲੂਗਾ?
ਨਹੀਂ ਚੱਲੂਗਾ ਜੀ, ਬਿਲਕੁਲ ਨਹੀਂ ਚੱਲੂਗਾ। ਸਾਡੇ ਪ੍ਰਧਾਨਾਂ ਦੀ ਮੀਟਿੰਗ ਇਸੇ ਕਰਕੇ ਨਾ ਸਾਡੀ ਸਲਾਹ ਲਈ, ਨਾ ਸਾਨੂੰ ਪੁੱਛਿਆ, ਜਦ ਤੱਕ ਕਿ ਸਾਨੂੰ।
ਤੁਸੀਂ ਨਾ ਬਿਨਾਂ ਸਾਡੇ ਸਵਾਲਾਂ ਤੋਂ ਆਪ ਕਹੋ ਨਾ ਸਾਰੀਆਂ ਗੱਲਾਂ, ਉਹ ਤਾਂ ਅਸੀਂ ਤੁਹਾਡੇ ਮੂੰਹ 'ਚ ਪਾ ਰਹੇ, ਤੁਸੀਂ ਆਪਦੇ ਆਪ ਕਹੋ ਜਿਹੜਾ ਕੁਝ ਕਰਨਾ।